Feel the world just turning slow. Let the breeze tell us where to go. Every step a beat we can make. Life's a tune, sing it till we break. Mm-hmm. Concrete warm under my bare feet. Crowds moving.
Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ, ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਚਲੋ ਅੱਜ ਆਪਾਂ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦਾ ਰੇਟ ਜੀ। ਚਲੋ ਆਪਾਂ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਆਪਾਂ ਹੋਲਸੇਲ ਰੇਟ ਬਾਰੇ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸੇਬਾਂ ਦਾ। ਦੋਸਤੋ, ਆਪਾਂ ਇਸ ਵਕਤ ਖੜਾਂਗੇ ਤੇਰਾਂ ਨੰਬਰ ਦੁਕਾਨ ਤੇ ਖੜੇ ਹਾਂ ਬਾਈ ਹੋਰਾਂ ਕੋਲੇ। ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਠੀਕ ਹੈ ਜੀ, ਫਰੂਟ ਬਾਰੇ ਗੱਲਬਾਤ ਕਰਦੇ ਹਾਂ ਵੀ ਸੇਬ ਦਾ ਕੀ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਕਿਸੇ ਨੇ ਵੀ ਲੈਣਾ ਜੀ, ਸੌ ਰੁਪਏ ਕਿਲੋ ਦਾ ਭਾਅ ਜੀ ਇਹ ਸੇਬ ਦਾ ਜੀ। ਠੀਕ ਹੈ ਜੀ, ਇਹ ਬੰਦ ਪੇਟੀ ਲੈਣੀ ਪੈਣੀ ਜੇ ਕਿਸੇ ਨੇ ਵੀ ਲੈਣੀ ਹੈ ਜੀ। ਵਜਨ ਹੁੰਦਾ ਇਹਦੇ ਵਿੱਚ ਪੱਚੀ ਕਿਲੋ ਹੁੰਦਾ ਜੀ ਵਜਨ। ਸੌ ਰੁਪਏ ਕਿਲੋ ਦਾ ਭਾਅ ਜੀ ਸੇਬ ਦਾ। ਵਧੀਆ ਸੇਬ ਹੈ ਜੀ ਪੂਰਾ। ਠੀਕ ਹੈ ਜੀ, ਤੇ ਆਪਾਂ ਇਹ ਤੋਂ ਉੱਪਰ ਦੇ ਵੀ ਸੇਬ ਦਿਖਾ ਦਿੰਦਾ ਵੀ ਕੀ ਭਾਅ ਜੀ, ਉਹਦਾ ਵੀ ਦਿਖਾ ਦਿੰਦਾ ਤੇ ਉਹਦਾ ਕੀ ਭਾਅ ਚੱਲ ਰਿਹਾ ਜੀ। ਹਾਂਜੀ ਦੋਸਤੋ, ਇਹ ਸੇਬ ਲੈਣਾ ਕਿਸੇ ਨੇ ਵੀ, ਹੋਲਸੇਲ ਦਾ ਰੇਟ ਹੈ ਜੀ ਇੱਕ ਸੌ ਦਸ ਰੁਪਏ ਦਾ ਭਾਅ ਜੀ ਸੇਬ ਦਾ। ਇਹ ਬੰਦ ਡੱਬੇ ਦਾ ਭਾਅ ਜੀ। ਵੇਟ ਹੁੰਦਾ ਜੀ ਇਹਦੇ ਵਿੱਚ ਪੱਚੀ ਕਿਲੋ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਪੇਟੀ ਲੈਣੀ ਪੈਣੀ ਹੈ ਜੀ। ਹੋਲਸੇਲ ਦਾ ਰੇਟ ਹੈ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਇੱਕ ਸੌ ਤੀਹ ਰੁਪਏ ਦਾ ਭਾਅ ਜੀ ਨੈਟ ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਸੇਬ ਦਾ। ਇਹ ਵੀ ਬੰਦ ਡੱਬਾ ਲੈਣਾ ਪੈਣਾ ਜੀ। ਇੱਕ ਸੌ ਤੀਹ ਰੁਪਏ ਕਿਲੋ ਦਾ ਭਾਅ ਜੀ ਸੇਬ ਦਾ। ਪੱਚੀ ਕਿਲੋ ਸੇਬ ਹੁੰਦਾ ਜੀ ਇਹਦੇ ਵਿੱਚ। ਜੇ ਕਿਸੇ ਨੇ ਵੀ ਲੈਣਾ, ਬੰਦ ਪੇਟੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਅਮਰੂਦ ਵੀ ਦਿਖਾ ਦਿੰਦਾ ਵੀ ਆਪਾਂ ਨੂੰ ਕਮੈਂਟ ਆਇਆ ਸੀ ਵੀ ਬਾਈ ਕਹਿੰਦੇ ਮਰਵੂ- ਅਮਰੂਦ ਦਾ ਰੇਟ ਨਹੀਂ ਦੱਸ ਰਿਹਾ। ਅੱਜ ਆਪਾਂ ਅਮਰੂਦ ਦਾ ਰੇਟ ਦੱਸ ਦਿੰਦਾ ਵੀ ਕੀ ਭਾਅ ਜੀ। ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ। ਜੇ ਕਿਸੇ ਨੇ ਵੀ ਅਮਰੂਦ ਲੈਣਾ ਜਾਂ ਵੇਚਣਾ ਜਾਂ ਖਰੀਦਣਾ ਤਾਂ ਤੇਰਾਂ ਨੰਬਰ ਦੁਕਾਨ ਤੇ ਆ ਕੇ ਲੈ ਸਕਦੇ ਹੋ। ਪੂਰਾ ਵਧੀਆ ਅਮਰੂਦ ਆ ਜੀ, ਸਾਫ਼ ਅਮਰੂਦ ਆ ਜੀ ਪੂਰਾ ਵਧੀਆ। ਠੀਕ ਹੈ ਜੀ, ਅੱਜ ਦਾ ਭਾਅ ਜੀ ਅਮਰੂਦ ਦਾ, ਬੰਦ ਗ੍ਰੇਡ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ। ਪੰਤਾਲੀ ਤੋਂ ਲੈ ਕੇ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਲੂ ਬੁਖਾਰੇ ਦਾ ਵੀ ਭਾਅ ਦੱਸਦੇ ਵੀ ਤੁਹਾਨੂੰ ਅੱਜ ਦਾ ਕੀ ਭਾਅ ਜੀ ਆਲੂ ਬੁਖਾਰੇ ਦਾ। ਆਲੂ ਬੁਖਾਰੇ ਦਾ ਭਾਅ ਹੈਗਾ ਜੀ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰੇ ਦਾ। ਜੇ ਕਿਸੇ ਨੇ ਵੀ ਬੰਦ ਪੇਟੀ ਲੈਣੀ ਪੈਣੀ ਹੈ, ਜੇ ਕਿਸੇ ਨੇ ਵੀ ਲੈਣੀ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਵਜਨ ਹੈਗਾ ਜੀ ਸਾਢੇ ਪੰਜ ਕਿਲੋ ਹੁੰਦਾ ਜੀ weight ਜੀ ਇਹਦੇ ਵਿੱਚ। ਜੇ ਕਿਸੇ ਨੇ ਵੀ ਲੈਣਾ, ਵਜਨ ਸਾਢੇ ਪੰਜ ਕਿਲੋ ਆ ਜੀ। ਸਾਢੇ ਤਿੰਨ ਸੌ ਜਾਂ ਤਿੰਨ ਸੌ ਰੁਪਏ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਹਜ਼ਾਰ ਤੋਂ ਲੈ ਕੇ ਗਿਆਰਾਂ ਸੌ ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ। ਇਹ ਬੰਦ ਡੱਬਿਆਂ ਦਾ ਭਾਅ, ਜੇ ਕਿਸੇ ਨੇ ਵੀ ਲੈਣਾ, ਬੰਦ ਡੱਬਾ ਲੈਣਾ ਪੈਣਾ ਜੀ। ਵੇਟ ਹੈਗਾ ਜੀ ਡੱਬੇ ਬੰਦ ਦਾ ਵਜਨ ਹੈਗਾ ਜੀ ਸਾਢੇ ਨੌਂ ਤੋਂ ਸਾਢੇ ਦਸ ਤੱਕ ਦਾ ਵਜਨ ਹੁੰਦਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਨਾਰਾਂ ਦਾ, ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ। ਠੀਕ ਹੈ ਜੀ, ਆਹ ਗਿਆਰਾਂ ਸੌ ਰੁਪਏ ਦਾ ਡੱਬਾ ਜੇ ਕਿਸੇ ਨੇ ਵੀ ਲੈਣਾ, ਬੰਦ ਲੈਣਾ ਪੈਣਾ ਜੀ। ਸਾਢੇ ਨੌਂ ਕਿਲੋ ਤੋਂ ਦਸ ਕਿਲੋ weight ਹੁੰਦਾ ਜੀ ਇਹਦੇ ਵਿੱਚ ਬੰਦ ਡੱਬਿਆਂ ਦੇ ਵਿੱਚ। ਠੀਕ ਹੈ ਜੀ, ਅੱਜ ਦਾ ਭਾਅ ਜੀ।
ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਅੱਜ ਦਾ ਪਪੀਤੇ ਦਾ ਪੈਂਤੀ ਰੁਪਏ ਦਾ ਭਾਅ ਜੀ ਪਪੀਤੇ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗ੍ਰੇਡ ਲੈਣਾ ਪੈਣਾ ਜੀ। ਪੈਂਤੀ ਰੁਪਏ ਦਾ ਭਾਅ ਜੀ ਨੈਟ ਬੰਦ ਗ੍ਰੇਡ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਡੋਕਿਆਂ ਦਾ ਭਾਅ ਵੀ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਡੋਕਿਆਂ ਦਾ। ਠੀਕ ਹੈ ਜੀ, ਇਹ ਹੈਗੇ ਨੇ ਖੰਜੂਰਾ, ਪੱਕੀਆਂ ਖੰਜੂਰਾਂ ਹੁੰਦੀਆਂ ਨੇ ਜੀ। ਇਹਨਾਂ ਦਾ ਭਾਅ ਹੈਗਾ ਜੀ ਅੱਠ ਸੌ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ ਇਹ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬਾ ਲੈਣਾ ਪੈਣਾ ਪੈਣਾ ਜੀ। ਵੇਟ ਹੈਗਾ ਜੀ ਦਸ ਕਿਲੋ ਵੇਟ ਹੁੰਦਾ ਜੀ ਇਹਦੇ ਵਿੱਚ। ਠੀਕ ਹੈ ਜੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਬੱਬੂ ਕੋਸਿਆਂ ਦਾ ਭਾਅ ਹੈਗਾ ਜੀ ਅੱਜ ਦਾ ਪੰਜਾਹ ਤੋਂ ਲੈ ਕੇ ਸੱਠ ਰੁਪਏ ਕਿਲੋ ਤੱਕ ਦਾ ਭਾਅ ਜੀ, ਬੰਦ ਗ੍ਰੇਟਾਂ ਦਾ ਭਾਅ। ਜੇ ਕਿਸੇ ਨੇ ਵੀ ਲੈਣਾ ਜੀ, ਪੰਜਾਹ ਤੋਂ ਲੈ ਕੇ ਸੱਠ ਰੁਪਏ ਕਿਲੋ ਤੱਕ ਦਾ ਭਾਅ ਜੀ, ਬੱਬੂ ਕੋਸਿਆਂ ਦਾ ਭਾਅ ਜੀ ਅੱਜ ਦਾ। ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ, ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਟਾਂ ਦਾ ਭਾਅ ਹੁੰਦਾ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਪਾਈਨਐਪਲ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ। ਇਹ ਅੱਜ ਦਾ ਭਾਅ ਜੀ ਪਾਈਨਐਪਲ ਦਾ।
ਪੰਡਤ ਬੋਟੀ ਲੈ ਲੈ ਵੀ ਆ ਕੇ ਛੋਟਾ ਲੈਣਾ ਮੜਾ ਨਾਲ ਆਪਾਂ ਤਾਂ ਬੋਟੀ ਲਾਈ, ਇਹ ਤੋਂ ਲੈ ਕੇ ਜਾਓ, ਮਾਲ ਬਹੁਤ ਵਧੀਆ ਤੁਹਾਨੂੰ।
ਕੀ ਨਾਮ ਵੀਰੇ ਤੇਰਾ? ਹੈ ਵੀਰੇ?
ਸੌ ਵਿੱਚ ਸੌ ਵਿੱਚ ਭਾਂਡੇ।
ਸੌਮਿਤ ਪਾਂਡੇ ਹੈ।
ਦੇਖੀ ਵੀਰੇ।
ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਤੁਹਾਨੂੰ ਦੱਸਤਾ ਵੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਅਠੱਤੀ ਰੁਪਏ ਦਾ ਭਾਅ ਜੀ ਕੇਲੇ ਦਾ। ਕਿਸੇ ਨੇ ਵੀ ਲੈਣਾ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਅਠੱਤੀ ਰੁਪਏ ਕਿਲੋ ਦਾ ਭਾਅ ਜੀ ਕੇਲੇ ਦਾ। ਇਹ ਬੰਦ ਗ੍ਰੇਡ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਸਾਢੇ ਅੱਠ ਸੌ ਰੁਪਏ ਦਾ ਭਾਅ ਜੀ ਮਸੰਮੀ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ, ਸਾਢੇ ਅੱਠ ਸੌ ਰੁਪਏ ਦਾ ਭਾਅ ਜੀ ਮਸੰਮੀ ਦਾ। ਇਹ ਵੀਹ ਕਿਲੋ ਦਾ ਗੱਟਾ ਹੁੰਦਾ। ਜੇ ਕਿਸੇ ਨੇ ਵੀ ਲੈਣਾ ਜੀ, ਮਸੰਮੀ ਦਾ ਭਾਅ ਅੱਜ ਦਾ ਜੀ ਸਾਢੇ ਅੱਠ ਸੌ ਰੁਪਏ ਦਾ ਭਾਅ ਜੀ ਮਸੰਮੀ ਦਾ। ਹਾਂਜੀ ਦੋਸਤੋ ਹਾਂਜੀ ਦੋਸਤੋ ਨਾਸ਼ਪਤੀ ਦਾ ਭਾਅ ਹੈਗਾ ਜੀ ਅੱਜ ਦਾ ਪੰਤਾਲੀ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਨਾਸ਼ਪਤੀ ਦਾ ਜੀ। ਇਹ ਇਹ ਵਧੀਆ ਨਾਸ਼ਪਤੀ ਤੱਕ ਦਾ ਭਾਅ ਜੀ ਵਧੀਆ ਦਾ। ਜਿਹੜੀ ਕਸ਼ਮੀਰੀ ਆ ਜੀ, ਉਹ ਪੈਂਹਠ ਰੁਪਏ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਚੌਸੇ ਅੰਬ ਦਾ ਭਾਅ ਹੈਗਾ ਜੀ ਅੱਜ ਦਾ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਚੌਸੇ ਅੰਬ ਦਾ। ਇਹ ਵਧੀਆ ਚੌਸੇ ਅੰਬ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਰੇਟਾਂ ਦਾ ਭਾਅ ਜੀ ਅੱਜ ਦਾ। ਉਹ ਆਪਾਂ ਸਪੈਦੇ ਅੰਬ ਬਾਰੇ ਗੱਲਬਾਤ ਕਰ- ਕਰਦੇ ਆ ਬਾਈ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਪੈਦੇ ਦਾ। ਠੀਕ ਹੈ ਜੀ, ਸਪੈਦੇ ਦਾ ਕੀ ਭਾਅ ਚੱਲੀ ਜਾਂਦਾ ਵੀਰੇ ਅੱਜ?
ਹਾਂਜੀ ਦੋਸਤੋ, ਅੱਜ ਦੇ ਸਫੈਦੇ ਦਾ ਭਾਅ ਹੈਗਾ ਇੱਕ ਸੌ ਦਸ ਰੁਪਏ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ, ਵਧੀਆ ਅੰਬਾ ਗੋਲਡਨ।
ਹਾਂਜੀ ਦੋਸਤੋ, ਸਪੈਦੇ ਅੰਬ ਦਾ ਭਾਅ ਜੀ ਅੱਜ ਦਾ ਇਹ ਜੀ ਇੱਕ ਸੌ ਦਸ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਸਪੈਦੇ ਅੰਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਕੀਵੀ ਬਾਰੇ ਵੀ ਦੱਸ ਦੇਣਾ ਵੀ ਅੱਜ ਦਾ ਕੀ ਭਾਅ ਜੀ ਕੀਵੀ ਦਾ। ਠੀਕ ਹੈ ਜੀ, ਜੇ ਕਿਸੇ ਨੇ ਡੱਬੀ ਬੰਦ ਖੁੱਲੀ ਲੈਣੀ ਹੈ ਜੀ, ਡੱਬੀ ਸਿੰਗਲ ਪੀਸ ਦਾ ਭਾਅ ਹੈਗਾ ਜੀ ਇੱਕ ਸੌ ਵੀਹ ਰੁਪਏ ਦਾ ਭਾਅ ਜੀ, ਸਿੰਗਲ ਪੀਸ ਲੈਣਾ ਜੀ। ਇਹਦੇ ਵਿੱਚ ਡੱਬੀ ਦੇ ਵਿੱਚ ਚਾਰ ਪੀਸ ਹੁੰਦਾ ਜੀ। ਜੇ ਕਿਸੇ ਨੇ ਜੀ ਬੰਦ ਡੱਬਾ ਲੈਣਾ ਜੀ, ਜਮਾ ਹੋਲਸੇਲ ਦਾ ਰੇਟ ਮਿਲ ਜੂਗਾ। ਜੇ ਕਿਸੇ ਨੇ ਲੈਣਾ ਜੀ, ਬੰਦ ਡੱਬਾ ਮਿਲ ਜੂਗਾ ਜੀ ਪੰਦਰਾਂ ਸੌ ਰੁਪਏ ਦਾ ਭਾਅ ਜੀ, ਬੰਦ ਡੱਬੇ ਦਾ ਭਾਅ ਜੀ ਇਹਦਾ ਕੀਵੀ ਦਾ। ਠੀਕ ਹੈ ਜੀ, ਪੰਦਰਾਂ ਸੌ ਦਾ ਮਿਲ ਜੂ, ਪੰਦਰਾਂ ਡੱਬੀਆਂ ਹੁੰਦੀਆਂ ਨੇ ਜੀ ਇਹਦੇ ਵਿੱਚ। ਠੀਕ ਹੈ ਜੀ, ਸੌ ਰੁਪਏ ਦਾ ਭਾਅ ਮਿਲ ਜੂ ਜੇ ਬੰਦ ਡੱਬਾ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ ਜੀ ਰੇਟ। ਤੋਂ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਆਲੂ ਦਾ। ਨਮਸਕਾਰ ਬਾਬੂ ਜੀ।
नमस्कार, बहुत बढ़िया।
ਹੋ ਠੀਕ ਹੋ ਜੀ ਬਾਬੂ ਜੀ? ਤੇ ਅੱਜ ਆਲੂ ਦਾ ਕੀ ਭਾਅ ਰਹੇਗਾ ਜੀ ਆਪਣੇ ਦਾ ਜੀ ਅੱਜ?
आलू बिका जी नीचे में चार सौ, ऊपर में पाँच सौ।
ਅੱਛਾ, ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਰਿਹਾ ਜੀ ਆਲੂ ਦਾ।
हाँ, जैसा माल वैसा दाम।
ਅੱਛਾ ਜੀ, ਤੇ ਚਾਰ ਸੌ ਰੁਪਏ ਦਾ ਭਾਅ ਜੀ ਅੱਜ ਦਾ ਇਹ।
डायमंड मंडी बिकता क्या तो गुजरात में। हाँ, डायमंड आलू है, ये बिक
ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਭਾਅ ਹੈਗਾ ਜੀ ਚਾਰ ਸੌ ਰੁਪਏ ਦਾ ਭਾਅ ਰਹਿ ਗਿਆ। ਜੇ ਕਿਸੇ ਨੇ ਵੀ ਲੈਣਾ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ।
और साढ़े चार सौ रुपये, और साढ़े चार सौ भी गया
ਠੀਕ ਹੈ। ਹਾਂਜੀ ਦੋਸਤੋ, ਇਹ ਡਾਇਮੰਡ ਹੈਗਾ ਸਾਢੇ ਚਾਰ ਸੌ ਰੁਪਏ ਦਾ ਭਾਅ ਜੀ, ਵਧੀਆ ਡਾਇਮੰਡ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ, ਬੰਦ ਗੱਟੇ ਦਾ ਭਾਅ ਜੀ।
वो पाँच सौ रुपये भी गया, वो पाँच सौ भी गया जी।
ਹਾਂਜੀ ਦੋਸਤੋ, ਆਪਾਂ ਹੋਰ ਵੀ ਵਧੀਆ ਦਿਖਾ ਦੇਣਾ। ਜੇ ਕਿਸੇ ਨੇ ਲੈਣਾ ਜੀ, ਪੰਜ ਸੌ ਰੁਪਏ ਦਾ ਭਾਅ ਜੀ ਡਾਇਮੰਡ ਦਾ ਪਊਗਾ। ਵਧੀਆ ਬੰਦ ਗੱਟਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ ਡਾਇਮੰਡ ਦਾ ਜੀ, ਅੱਜ ਆਲੂ ਦਾ ਜੀ।
हाँ, काका बनेर
ਹਾਂਜੀ ਦੋਸਤੋ, ਮਾਰਕਾ ਦਾ ਭਾਅ ਜੀ ਅੱਜ ਦਾ ਆਲੂ ਦਾ ਜੀ।
सेने का काका बनेर का आलू पाँच सौ भी गया डायमंड।
ਹਾਂਜੀ ਦੋਸਤੋ, ਬਾਬੂ ਜੀ ਨੇ ਤੁਹਾਨੂੰ ਦੱਸੀ ਦਿੱਤਾ ਵੀ ਕਿਹੜੇ ਮਾਰਕ ਦਾ ਇਹ ਜੀ। ਠੀਕ ਹੈ ਜੀ, ਵਧੀਆ ਆਲੂ ਆ ਜੀ ਇਹ।
हाँ, काका बनेर सेना।
ਹਾਂਜੀ ਦੋਸਤੋ, ਵਧੀਆ ਆਲੂ ਆ, ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਪੰਜ ਸੌ ਰੁਪਏ ਦਾ ਗੱਟਾ ਜੀ ਅੱਜ ਦਾ।
हाँ, मार के वाला एस मार का।
ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ। ਆਪਾਂ ਗੱਡੀ ਵਾਲੇ ਪਿਆਜ਼ ਬਾਰੇ ਵੀ ਦੱਸਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਦਸ ਤੋਂ ਲੈ ਕੇ ਗਿਆਰਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਾ ਲੈਣਾ ਪੈਣਾ ਜੀ, ਹੋਲਸੇਲ ਦਾ ਰੇਟ ਆ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੇ ਕਿਸੇ ਨੇ ਵੀ ਲੈਣਾ, ਬੰਦ ਗੱਟੇ ਲੈਣੇ ਪੈਣੇ ਆ ਜੀ। ਅੱਜ ਦਾ ਭਾਅ ਜੀ ਪਿਆਜ਼ ਦਾ ਇਹ ਦਸ ਤੋਂ ਲੈ ਕੇ ਗਿਆਰਾਂ ਰੁਪਏ ਤੱਕ ਦਾ ਭਾਅ ਜੀ। ਆਪਾਂ ਗੱਡੀ ਵਾਲਾ ਪਿਆਜ਼ ਵੀ ਦਿਖਾ ਦਿੰਦੇ ਵੀ ਕੀ ਭਾਅ ਚੱਲ ਰਿਹਾ ਜੀ। ਇਹਦਾ ਭਾਅ ਹੈਗਾ ਜੀ ਪੰਦਰਾਂ ਰੁਪਏ ਭਾਅ ਜੀ ਗੱਡੀ ਵਾਲੇ ਪਿਆਜ਼ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਾ ਲੈਣਾ ਪੈਣਾ ਜੀ, ਹੋਲਸੇਲ ਦਾ ਰੇਟ ਆ ਜੀ ਅੱਜ ਦਾ ਇਹ। ਠੀਕ ਹੈ ਜੀ, ਆਹ ਪੈ ਜੇ ਗੱਡੀ ਵਾਲਾ ਪਿਆਜ਼ ਲੈਣਾ ਜੀ, ਬੰਦ ਬੋਰੀ ਲੈਣੀ ਪੈਣੀ ਆ, ਹੋਲਸੇਲ ਦਾ ਰੇਟ ਆ ਜੀ, ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਨਾਸਕ ਦੇ ਪਿਆਜ਼ ਦਾ ਵੀ ਦੱਸ ਦਿੰਦੇ ਆ ਭਾਅ ਕੀ ਚੱਲ ਰਿਹਾ ਜੀ। ਜੇਵੀ ਦਾ ਇਹ ਹੁੰਦਾ, ਜੇਵੀ ਦਾ ਮਾਰਕ ਹੁੰਦਾ ਜੀ ਇਹਦੇ ਪਿਆਜ਼ ਦੇ ਉੱਪਰ। ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਦੱਸਦਾ ਵੀ ਕੀ ਭਾਅ ਚੱਲ ਰਿਹਾ ਜੀ ਇਹਦਾ। ਉੱਨੀ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਾ ਲੈਣਾ ਪੈਣਾ ਜੀ, ਹੋਲਸੇਲ ਦਾ ਰੇਟ ਹੈ ਜੀ ਅੱਜ ਦਾ। ਇਹ ਜੇਵੀ ਦਾ ਮਾਰਕ ਦਾ ਭਾਅ ਜੀ ਅੱਜ ਦਾ ਪਿਆਜ਼ ਦਾ। ਹਾਂਜੀ ਦੋਸਤੋ, ਇਹਦਾ ਵੀ ਭਾਅ ਹੈਗਾ ਜੀ, ਵਧੀਆ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਮੋਟੇ ਪਿਆਜ਼ ਦਾ ਜੀ ਉੱਨੀ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ। ਇਹ ਵੀ ਜੇ ਕਿਸੇ ਨੇ ਲੈਣਾ ਜੀ, ਬੰਦ ਗੱਟਾ ਲੈਣਾ ਪੈਣਾ ਜੀ, ਹੋਲਸੇਲ ਦਾ ਰੇਟ ਆ ਜੀ ਅੱਜ ਦਾ ਇਹ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਉਹੀ ਚੱਲੀ ਜਾਂਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਸੱਤਰ ਰੁਪਏ ਕਿਲੋ ਦਾ ਭਾਅ ਜੀ ਲਸਣ ਦਾ। ਇਹ ਬੰਦ ਗੱਟਿਆਂ ਦਾ ਭਾਅ ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ, ਸੱਤਰ ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ।
ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਾ ਲੈਣਾ ਪੈਣਾ, ਹੋਲਸੇਲ ਦਾ ਰੇਟ ਹੈ ਜੀ ਅੱਜ ਦਾ। ਜੀ ਦੋਸਤੋ, ਚੌਲਿਆਂ ਦਾ ਭਾਅ ਹੈਗਾ ਜੀ ਸਾਢੇ ਤਿੰਨ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ ਅੱਜ ਦਾ ਚੌਲੇ ਦਾ ਜੀ। ਇਹ ਵਧੀਆ ਚੌਲੇ ਦਾ ਭਾਅ ਜੀ ਅੱਜ ਦਾ, ਕੱਚੇ ਚੌਲੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਰਬੀ ਵਾਲੇ ਪੱਤਿਆਂ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਅਰਬੀ ਵਾਲੇ ਪੱਤਿਆਂ ਦਾ ਜੀ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦੀ ਭਾਅ ਜੀ ਮੂਲੀ ਦਾ ਜੀ। ਪੰਸੇਰੀ ਦਾ ਭਾਅ ਜੀ ਅੱਜ ਦਾ ਮੂਲੀ ਦਾ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਅਰਬੀ ਦਾ, ਠੀਕ ਹੈ ਜੀ। ਇਹ ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਅੱਠ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਜੇ ਵਧੀਆ ਪੇਠਾ ਲੈਣਾ ਜੀ, ਦਸ ਰੁਪਏ ਕਿਲੋ ਦਾ ਭਾਅ ਜੀ ਪੇਠੇ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਢਾਈ ਸੌ ਰੁਪਏ ਪੰਸੇਰੀ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਪੰਸੇਰੀ ਦਾ ਡੇਢ ਸੌ ਰੁਪਏ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ, ਠੀਕ ਹੈ ਜੀ, ਅੱਜ ਦਾ ਭਾਅ ਜੀ ਬੈਂਗਣੀ ਦਾ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ, ਥੋਕ ਰੇਟ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਚਿੱਬੜਾਂ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗ੍ਰੇਡ ਲੈਣਾ ਪੈਣਾ ਜੀ, ਹੋਲਸੇਲ ਦਾ ਰੇਟ ਹੈ ਜੀ ਅੱਜ ਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ। ਇਹ ਬੰਦ ਗ੍ਰੇਟਾਂ ਦਾ ਭਾਅ ਜੀ ਅੱਜ ਦਾ।
ਆਜੋ ਕਰੇਲਾ ਡੇਢ ਸੌ ਦਾ ਪੰਜ ਕਿਲੋ।
ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਭਾਅ ਜੀ ਅੱਜ ਦਾ ਜੀ। ਇਹ ਇਹ ਵੱਡੇ ਹਾਈਬ੍ਰਿਡ ਗਵਾਰੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ, ਬਾਈ ਹੈਰੀ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ। ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਹਾਂਜੀ ਦੋਸਤੋ, ਆਪਾਂ ਕੱਦੂ ਬਾਰੇ ਦੱਸਦੇ ਵੀ ਅੱਜ ਦਾ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਬਾਈ ਹੈਰੀ ਕੋਲੇ ਖੜੇ ਹਾਂ ਜੀ, ਅੱਜ ਦਾ ਭਾਅ ਦੱਸਦੇ ਵੀ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ। ਦਿਖਾਈ ਮੈਂ ਤੁਹਾਨੂੰ ਜਾਲ ਵਾਲੇ ਕੱਦੂ ਦਾ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਬੰਦ ਗ੍ਰੇਡਾਂ ਦਾ, ਠੀਕ ਹੈ ਜੀ। ਜਾਲ ਵਾਲੇ ਕੱਦੂ ਦਾ ਭਾਅ ਜੀ ਅੱਜ ਦਾ, ਜਾਲ ਵਾਲੇ ਕੱਦੂ ਦਾ ਭਾਅ ਘਟ ਚੁੱਕਿਆ ਜੀ ਅੱਜ ਦਾ। ਹਾਂਜੀ ਦੋਸਤੋ, ਅਲਫਾਫ ਵਾਲੇ ਕੱਦੂਆਂ ਦਾ ਭਾਅ ਰਹਿ ਗਿਆ ਜੀ ਅੱਜ ਦਾ, ਘਟ ਚੁੱਕਿਆ ਜੀ ਕੱਦੂਆਂ ਦਾ ਭਾਅ ਜੀ। ਅਲਫਾਫਿਆਂ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਰੁਪਏ ਕਿਲੋ ਦਾ ਭਾਅ ਜੀ ਅਲਫਾਫੇ ਵਾਲੇ ਕੱਦੂ ਦਾ, ਠੀਕ ਹੈ ਜੀ। ਕਿਸੇ ਨੇ ਵੀ ਲੈਣਾ ਜੀ, ਬੰਦ ਲਫਾਫਾ ਲੈਣਾ ਪੈਣਾ ਜੀ, ਠੀਕ ਹੈ ਜੀ। ਵੀਹ ਰੁਪਏ ਕਿਲੋ ਦਾ ਭਾਅ ਜੀ ਕੱਦੂ ਦਾ।
ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਅੱਜ ਸ਼ਨੀਵਾਰ ਕਰਕੇ ਨਾ ਜੀ ਅੱਜ ਬਹੁਤ ਇਕੱਠ ਹੈ ਜੀ, ਗਾਹਕ ਫੁੱਲ ਆ ਜੀ ਮੰਡੀ ਦੇ ਵਿੱਚ। ਤੁਹਾਨੂੰ ਆਪਾਂ ਦਿਖਾ ਦਿੰਦੇ ਆ ਜੀ ਗਾਹਕ। ਠੀਕ ਹੈ ਜੀ, ਅੱਜ ਮੰਡੀ ਦੇ ਵਿੱਚ ਬਹੁਤ ਆ ਜੀ, ਅੱਜ ਸ਼ਨੀਵਾਰ ਕਰਕੇ ਹੈ ਜੀ। ਅੱਜ ਕੱਲ ਨੂੰ ਸੰਡੇ ਆ ਜੀ, ਕੱਲ ਨੂੰ ਮੰਡੀ ਬੰਦ ਰਹਿਣੀ ਹੈ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਬਾਈ ਹਰਪ੍ਰੀਤ ਨਾਲ ਵੀ ਆਪਾਂ ਗੱਲਬਾਤ ਕਰਦੇ ਆ ਵੀ ਅੱਜ ਦਾ ਅੱਲਾਂ ਦਾ ਕੀ ਭਾਅ ਚੱਲ ਰਿਹਾ ਜੀ।
ਐਲਫਾ ਲੈ ਕੇ ਨੇ ਵੀਹ ਵਿੱਚ ਸਤਾਰਾਂ ਦੇ ਪੈਸੇ ਦੇ ਦੇ, ਪੰਦਰਾਂ ਵਿੱਚ ਬਾਰਾਂ ਦੇ ਪੈਸੇ ਦੇ ਦੇ।
ਠੀਕ ਹੈ ਜੀ, ਆਪਾਂ ਕਰਦੇ ਆ ਗੱਲਬਾਤ ਬਾਈ ਨਾਲ। ਕਿਵੇਂ ਹਰਪ੍ਰੀਤ ਬਾਈ, ਠੀਕ ਹੈ ਬਾਈ?
ਠੀਕ ਆ ਜੀ, ਠੀਕ ਆ, ਵਧੀਆ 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 ਚੜ੍ਹਦੀ
ਹੋਰ ਕਾਇਮ ਹੋ? ਤੇ ਅੱਲਾਂ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ?
ਲਾ ਪੰਦਰਾਂ ਸੋਲਾਂ ਰੁਪਏ,
ਪੰਦਰਾਂ ਸੋਲਾਂ ਰੁਪਏ ਦਾ ਭਾਅ ਜੀ ਕਿਲੋ ਦਾ, ਜੇ ਕਿਸੇ ਨੇ ਵੀ ਲੈਣਾ ਜੀ ਬੰਦ ਲਿਫਾਫੇ ਦਾ ਭਾਅ ਜੀ ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਇਹ ਵਧੀਆ ਅੱਲਾਂ ਦਾ ਭਾਅ ਜੀ ਅੱਜ ਦਾ, ਜੇ ਕਿਸੇ ਨੇ ਵੀ ਲੈਣਾ ਬਾਈ ਹਰਪ੍ਰੀਤ ਕੋਲ ਜਾ ਸਕਦੇ ਹੋ ਜੇ ਕਿਸੇ ਨੇ ਵੀ ਲੈਣਾ ਜੀ, ਵਧੀਆ ਅੱਲਾਂ ਦਾ ਭਾਅ ਜੀ ਅੱਜ ਦਾ।
ਸੋਲਾਂ ਵਜੇ ਨਹੀਂ ਕਰੇ ਪੰਦਰਾਂ ਕਿੱਲੇ,
ਹਾਂਜੀ ਦੋਸਤੋ, ਆਪਾਂ ਪਰਮਲ ਬਾਰੇ ਵੀ ਦੱਸਦਾ ਵੀ ਕੀ ਭਾਅ ਚੱਲ ਰਿਹਾ ਜੀ ਪਰਮਲ ਦਾ। ਪਰਮਲ ਦਾ ਕੀ ਭਾਅ ਚੱਲੀ ਜਾਂਦਾ ਜੀ?
ਅਠਾਰਾਂ ਤੋਂ ਵੀਹ, ਤੋਰੀ ਵੀਹ ਰੁਪਏ ਕਿਲੋ।
ਹਾਂਜੀ, ਕਿੰਨਾ? ਅਠਾਰਾਂ ਤੋਂ ਅਠਾਰਾਂ ਤੋਂ ਵੀਹ ਰੁਪਏ ਕਿਲੋ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਜੀ ਹੋਲਸੇਲ ਦਾ ਰੇਟ ਹੈ ਜੀ, ਬੰਦ ਲਿਫਾਫਾ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ ਜੀ ਅਠਾਰਾਂ ਤੋਂ ਵੀਹ ਰੁਪਏ ਕਿਲੋ ਦਾ ਭਾਅ ਜੀ ਪਰਮਲ ਦਾ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ ਅੱਜ ਦਾ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਗੋਭੀ ਦਾ, ਜੇ ਕਿਸੇ ਨੇ ਵੀ ਲੈਣਾ ਜੀ ਬੰਦ ਡੱਬਾ ਲੈਣਾ ਪੈਣਾ ਜੀ ਗੋਭੀ ਦਾ। ਠੀਕ ਹੈ ਜੀ, ਪੱਚੀ ਰੁਪਏ ਦਾ ਭਾਅ ਲੈਣਾ ਜੀ, ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਇਹ ਵੀ ਬੰਦ ਡੱਬੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ ਸ਼ਿਮਲਾ ਮਿਰਚ ਦਾ, ਪੰਜਾਹ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ।
ਗੋਭੀ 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 ਗੋਭੀ।
ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ। ਇਹ ਬੰਦ ਬੋਰੀ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ ਜੀ ਬੰਦ ਬੋਰੀ ਲੈਣੀ ਪੈਣੀ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਪੱਤ ਗੋਭੀ ਦਾ ਭਾਅ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇੱਕੀ ਨੰਬਰ ਦੁਕਾਨ ਤੇ ਖੜਿਆ ਬਾਈ ਨਾਲ, ਪੇਠੇ ਬਾਰੇ ਗੱਲਬਾਤ ਕਰਦੇ ਵੀ ਪੇਠੇ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਠੀਕ ਹੈ ਜੀ, ਅੱਜ ਦਾ ਪੇਠੇ ਦਾ ਭਾਅ ਚੱਲ ਰਿਹਾ ਜੀ ਅੱਜ ਦਾ ਸੱਤ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਆ ਜੀ, ਕਿਸੇ ਨੇ ਵੀ ਲੈਣਾ ਬੰਦ ਗੱਟਾ ਲੈਣਾ ਪੈਣਾ ਜੀ ਅੱਜ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਪੇਠੇ ਦਾ।